ਹਾਂਜੀ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ, ਤੇ ਕਾਕਾ ਸਿੰਘ ਜੀ ਦਰਜੀ ਜੋ ਇੰਡੀਆ ਗਰੋ ਦੇ ਪ੍ਰੋਡਕਟਾਂ ਤੇ ਕੰਮ ਕਰਦੇ ਨੇ, ਆਪਾਂ ਉਹਨਾਂ ਤੋਂ ਪੁੱਛਦੇ ਹਾਂ, ਜਾਣਕਾਰੀ ਲੈਂਦੇ ਹਾਂ ਵੀ ਕੀ ਕੀ ਕੰਮ ਨੇ ਇਹਨਾਂ ਦੇ। ਇਹ ਭੂੰ ਅਸਤਰ ਦਾ ਕੀ ਕੰਮ ਆ ਬਾਈ?
ਇਹ ਭੂਅਸਤਰ ਦਾ ਜੀ, ਇਹ ਤੇਲਾਂ ਤੋਂ ਬਣਿਆ ਹੋਇਆ ਹੈ।
ਅੱਛਾ।
ਲੌਂਗ ਦਾ ਤੇ ਰਿੰਡੀ ਦਾ ਤੇਲ ਤੇ ਕੁਛ ਇਹ 'ਚ ਐਂਜ਼ਾਈਮ ਪਾਏ ਹੋਏ ਨੇ।
ਅੱਛਾ ਜੀ।
ਤੇ ਇਹਨੇ ਕੀ ਕਰਨਾ, ਮਤਲਬ ਜਦੋਂ ਆਪਾਂ ਕੋਰ ਕਣਕ ਦੇ ਰੇਹ 'ਚ ਰਲਾ ਕੇ ਜਾਂ ਮਿੱਟੀ 'ਚ ਰਲਾ ਕੇ ਪਾਤਾ, ਮਤਲਬ ਇਹਨੇ ਜਾ ਕੇ ਜੜ੍ਹਾਂ ਨੂੰ ਲੱਗ ਜਾਣਾ ਹੈ।
ਹਾਂ ਹਾਂ, ਠੀਕ ਹੈ।
ਜੜ੍ਹਾਂ ਨੂੰ ਲੱਗ ਜਾਣਾ, ਐਂਡ ਤੱਕ ਜੜ੍ਹਾਂ ਦੇ ਨਾਲ ਹੀ ਬਣਿਆ ਰਹਿਣਾ ਇਹ। ਜੇ ਵੱਧ ਪਾਣੀ ਪਏਗਾ ਤਾਂ ਥੱਲੇ ਪਾਣੀ ਜੀਰਦਾ, ਜੇ ਘੱਟ ਪਾਣੀ ਰਹਿ ਗਿਆ, ਮਤਲਬ ਇਹ ਸਮਰੱਥ ਹੈ ਕਿ ਜੜ੍ਹ ਨੂੰ ਸੁੱਕਣ ਨਹੀਂ ਦਿੰਦਾ। ਜਿਹੜੇ ਮਤਲਬ ਜੀ ਜੰਤੂ ਨੇ ਜਿਹੜੇ ਖਾਣਾ ਜੜ੍ਹਾਂ ਨੂੰ, ਉਹ ਮਤਲਬ ਖਾ ਨਹੀਂ ਪਾਉਂਦੇ ਨੇ ਉਹਨਾਂ ਨੂੰ।
ਅੱਛਾ, ਐਕਟਿਵ ਕਰਦਾ ਮਨ,
ਐਕਟਿਵ ਕਰਦਾ। ਬਾਕੀ ਨਾ ਤੱਤ ਵੀ ਮਤਲਬ ਹੁੰਦੇ ਨੇ ਜਿਹੜੇ ਲੱਗ ਗਿਆ ਕਿੱਥੇ ਜਾ ਕੇ, ਜੇ ਕੋਈ ਕੋਈ ਵੀ ਸਿਉਂਕ ਜਾਂ ਕੋਈ ਕੀੜਾ ਜਾਨਵਰ ਜਿਹੜਾ ਦੁਸ਼ਮਣ ਕੀੜੇ ਨੇ, ਤੇ ਉਹਨਾਂ ਨੂੰ ਮਤਲਬ ਖਾਣਗੇ ਤਾਂ ਉਹ ਮਤਲਬ ਮਰ ਜਾਂਦੇ ਨਾਲ ਦੀ ਨਾਲ, ਚੌਵੀ ਘੰਟੇ ਨੈਚੁਰਲ ਮੌਤ ਹੋ ਜਾਂਦੀ ਉਹਨਾਂ ਦੀ ਭੂ ਅਸਤਰ ਨਾਲ
ਅੱਛਾ ਭੂੰ ਅਸਤਰ ਨਾਲ। ਵੀ ਇਹ ਕਣਕ ਨੂੰ ਜਿਵੇਂ ਵੀ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੋਵੇ, ਉਹ ਤੋਂ ਰਹਿਤ ਕਰਕੇ ਹਨਾ
ਹਾਂ, ਉਹ ਤੋਂ ਰਹਿਤ ਕਰਦਾ, ਸਾਰੇ ਮਤਲਬ ਦੁਸ਼ਮਣ ਕੀੜੇ ਮਾਰਦਾ। ਉਲਟਾ ਮਤਲਬ ਜਿਹੜੇ ਹੁੰਦੇ ਆ ਆਪਣੇ ਮਿੱਤਰ ਕੀੜੇ, ਉਹਨਾਂ ਦੀ ਬਚਤ ਕਰਦਾ।
ਹਾਂਜੀ,
ਜਿਵੇਂ ਗੰਡੋਆ ਹੈ, ਉਹ ਕਿਉਂਕਿ ਉਹ ਜੜ ਨਹੀਂ ਸੇੜਦਾ। ਸਾਨੂੰ ਕਿਸਾਨ ਇਹ ਵੀ ਸਵਾਲ ਕਰਦੇ ਵੀ ਇਹਨੂੰ ਕੀ ਪਤਾ ਮਿੱਤਰ ਕੌਣ ਹੈ, ਦੁਸ਼ਮਣ ਕੌਣ ਹੈ। ਜਿਹੜਾ ਜੜ ਨੂੰ ਸੇੜੂ ਉਹ ਦੁਸ਼ਮਣ ਹੈ। ਜਿਹੜੇ ਮਤਲਬ ਮਿੱਟੀ ਨਾਲ ਹੀ ਖੇਡਦੇ ਆ, ਮਤਲਬ ਉਪਜਾਊ ਬਣਾਉਂਦਾ ਧਰਤੀ ਨੂੰ। ਇੱਕ ਫਰੀ ਦਾ ਕਿਸਾਨ ਨੂੰ ਮਿਲਿਆ ਹੋਇਆ, ਵੀਹ ਫੁੱਟ ਤੱਕ ਇਹਨੇ ਥੱਲੇ ਜਾਣਾ, ਵੀਹ ਫੁੱਟ ਤੱਕ ਜਾਣਾ, ਤਾਂ ਹਾਂ ਆਉਣਾ ਹੱਥ ਨੂੰ ਸੌ ਵਾਰੀ ਜਾਂਦਾ ਘੱਟੋ ਘੱਟ ਇਹ।
ਠੀਕ ਹੈ ਜੀ।
ਉਹ ਉਹ 'ਚ ਮਤਲਬ ਇਹ ਉਹਨਾਂ ਦੀ ਗਿਣਤੀ ਵੱਧ ਜਾਂਦੀ ਹੈ, ਦੁਸ਼ਮਣਾਂ ਦੀ ਘਟ ਜਾਂਦੀ ਹੈ। ਇਸ ਕਰਕੇ ਵਧੀਆ ਗਰੋਥ ਕਰਾਉਂਦਾ, ਪੂਰੀ ਫੁੱਲ ਗਰੋਥ ਕਰਾਉਂਦਾ। ਇਹਨੇ ਐਂਡ ਤੱਕ ਫਸਲ ਵੱਢਣ ਤੱਕ ਅਸਰ ਰਹਿੰਦਾ ਇਹਨਾਂ ਦਾ।
ਇੱਕ ਵਾਰੀ ਪਾਉਣ ਦੀ ਲੋੜ ਹੈ ਇਹਨੂੰ?
ਇੱਕ ਵਾਰੀ।
ਇਹ ਪਾਉਣ ਦਾ ਤਰੀਕਾ ਇਹ ਯੂਰੀਆ ਰੇਹ 'ਚ ਜਾਂ ਕਿਵੇਂ ਵੀ?
ਹਾਂ, ਯੂਰੀਆ ਜੇ ਜਾਂ ਮਿੱਟੀ 'ਚ ਜਾਂ ਮੂਹਰੇ ਪਾਣੀ ਦੇ ਮੂਹਰੇ ਸਿੱਟ ਸਕਦੇ ਹਾਂ।
ਪਾਣੀ ਦੇ ਮੂਹਰੇ ਸਿੱਟਣਾ, ਪਾਣੀ ਲਾ ਕੇ ਵੀ ਸਿੱਟ ਸਕਦੇ ਆ?
ਪਾਣੀ ਲਾ ਕੇ ਵੀ ਸਿੱਟ ਸਕਦੇ ਹਾਂ।
ਵੀ ਜ਼ਮੀਨ ਗਿੱਲੀ ਹੋਣੀ ਚਾਹੀਦੀ ਆ।
ਜ਼ਮੀਨ ਗਿੱਲੀ ਹੋਣੀ ਚਾਹੀਦੀ ਹੈ। ਜੇ ਮਤਲਬ ਕਈ ਵਾਰੀ ਮਤਲਬ ਕਈ ਵਾਰੀ ਰਹਿ ਜਾਂਦਾ ਨਾ ਦੂਜੇ ਪਾਣੀ ਤੇ ਦੂਜੇ ਪਾਣੀ ਤੇ ਵੀ ਮਤਲਬ ਪੈ ਪੈ ਜਾਂਦੇ ਨੇ।
ਅੱਛਾ ਅੱਛਾ।
ਹਾਂ ਵੈਸੇ ਮਤਲਬ ਹਾਂ, ਉਸ ਤੋਂ ਬਾਅਦ ਫਿਰ ਆਪਣੀ ਇਹ ਆਪਣੀ ਔਲਫ ਸੁਪਰ ਸੋਲਾਂ ਜੀ।
ਦੂਜਾ ਪ੍ਰੋਡਕਟ ਕਿਹੜਾ? ਔਲਫ ਸੁਪਰ ਸੋਲਾਂ, ਅੱਛਾ, ਇਹ ਵੀ ਇੰਡੀਆ ਗਰੋ ਦੀ ਹੈ?
ਸੋਲਾਂ ਇੰਡੀਆ ਗਰੋ ਦੀ। ਇਹ ਵੀ ਇੰਡੀਆ ਗਰੋ ਦੀ ਹੈ ਜੀ। ਇਹਦੇ ਕੰਮ ਨੇ ਚ ਸੋਲਾਂ ਤੱਤ ਨੇ ਜਿਹੜੇ ਵੀ ਫਸਲ ਨੂੰ ਚਾਹੀਦੇ ਹੈ, ਉਹਦੀ ਉਹ ਮਤਲਬ ਵਰਤ ਲੈਂਦੀ ਹੈ। ਤੇ ਇਹਦੇ ਹਫਤੇ ਦੇ ਅੰਦਰ ਅੰਦਰ ਰਿਜ਼ਲਟ ਨਹੀਂ ਇਹਨਾਂ ਦੇ।
ਇੱਕ ਹਫਤੇ ਚ ਆਹ ਰਿਜ਼ਲਟ
ਹਫਤੇ ਚ ਰੰਗ ਫਸਲ ਦਾ ਪਟਾ ਦਿੰਦੇ ਆ ਪੂਰਾ, ਭਰੀ ਹਰਿਆ ਭਰਿਆ ਕਰ ਦਿੰਦੇ ਆ।
ਇਹਦੇ ਕੀ ਕੀ ਕੰਮ ਨੇ, ਮਾੜਾ ਜਿਹਾ ਉਹਦੇ ਬਾਰੇ ਵੀ ਦੱਸ ਦਿਓ ਕਿਸਾਨ ਭਰਾਵਾਂ ਨੂੰ।
ਇਹ 'ਚ ਸੋਲਾਂ ਤੱਤ ਨੇ ਜੀ, ਜਿਹੜੇ ਮਤਲਬ ਜਿਵੇਂ ਸੋਲਾਂ ਤੱਤ ਹੀ ਬੰਦੇ ਦੇ ਸਰੀਰ ਨੂੰ ਚਾਹੀਦੇ, ਸੋਲਾਂ ਤੱਤ ਹੀ ਆਪਣੀ ਫਸਲ ਨੂੰ ਚਾਹੀਦੇ।
ਹਾਂਜੀ।
ਜਿਹੜੀ ਚੀਜ਼ ਨੂੰ ਜਦੋਂ ਲੋੜ ਹੁੰਦੀ ਹੈ ਉਦੋਂ ਹੀ ਮਤਲਬ ਹੁੰਦੀ ਹੈ। ਜਿਵੇਂ ਪੀਲੀ ਪੈਂਦੀ ਹੈ ਕਣਕ ਜਾਂ ਹੋਰ ਕੁਛ ਹੁੰਦਾ, ਸਟ੍ਰੈਸ ਲੈ ਕਣਕ ਖੜ ਜਾਂਦੇ, ਕੋਈ ਵੀ ਫਸਲ।
ਹਾਂਜੀ ਹਾਂਜੀ।
ਕਿਸੇ ਫਸਲ, ਆਲੂ ਵਗੈਰਾ ਕੁਝ ਵੀ ਹੈ, ਇਹਦੀ ਪੂਰੀ ਗਰੋਥ ਕਰਾਉਂਦਾ। ਇਹਦੇ ਚੌੜਾ ਪੱਤਾ ਹੁੰਦਾ, ਚੌੜੇ ਪੱਤੇ ਨਾਲ ਫਿਰ ਧਰਤੀ ਤੋਂ ਮਤਲਬ ਸੂਰਜ ਦੇ ਹਵਾ ਤੋਂ ਕਿਰਨਾਂ, ਹਵਾ ਤੋਂ ਤੇ ਕਿਰਨਾਂ ਤੋਂ ਜਿਹੜੇ ਤੱਤ ਲੈਣੇ ਆ, ਜਿੰਨਾ ਚੌੜਾ ਪੱਤਾ ਉਨਾ ਹੀ ਤੱਤ ਵੱਧ ਲੈਂਦਾ।
ਇਹ ਕਿਹੜੀ ਕਿਹੜੀ ਫਸਲ ਦੇ ਵਿੱਚ ਪਾਇਆ ਜਾਂਦਾ ਜੀ ਇਹ
ਸਾਰੇ 'ਚ ਹੀ ਪੈਂਦਾ, ਕੋਈ ਵੀ ਆਪਾਂ ਫਸਲ ਪਾਉਂਦੇ ਮਤਲਬ ਬਾਗਾਂ 'ਚ, ਇੱਖ 'ਚ, ਕਮਾਦ, ਆਪਣੇ ਸਰੋਂ 'ਚ, ਕਿਸੇ 'ਚ ਮਰਜ਼ੀ ਪਾ ਲਓ ਤੁਸੀਂ।
ਅੱਛਾ ਜੀ, ਅੱਛਾ ਅੱਛਾ।
ਕਮਾਦ ਵਗੈਰਾ ਹਰੇਕ 'ਚ, ਨਰਮੇ 'ਚ, ਹਰੇਕ 'ਚ ਕੰਮ ਕਰਦਾ।
ਇਹਦੀ ਛਿੜਕਾਅ ਕਰਨਾ ਪੈਂਦਾਗਾ?
ਇਹਦਾ ਛਿੜਕਾਅ ਕਰਨਾ ਪੈਂਦਾ ਆ ਆਪਾਂ ਨੂੰ, ਮਤਲਬ ਪੈਣਾ ਪੈਂਦਾ ਮਿੱਟੀ 'ਚ ਮਿਲਾ ਕੇ।
ਭੂੰ ਅਸਤਰ ਜਿਹੜਾ ਉਹ ਮਿੱਟੀ ਦੇ ਵਿੱਚ ਪੈਂਦਾ ਕਿਸਾਨ ਭਰਾਵੋ। ਜਿਹੜਾ ਆਪਣਾ ਕੀ ਆ ਗਿਆ ਔਲਫ ਸੁਪਰ ਸੋਲਾਂ, ਤੇ ਇਹ ਛਿੜਕਣਾ ਪੈਂਦਾ ਉੱਪਰ ਤੇ ਰਿਜ਼ਲਟ ਇੱਕ ਨੰਬਰ ਹੈ।
ਰਿਜ਼ਲਟ ਪੂਰੇ ਵਧੀਆ ਨੇ। ਬਾਕੀ ਸਿਰ ਆਪਣੇ ਐਤਕੀ ਜਿਹਨੇ ਜਿਹਨੂੰ ਪਵਾਇਆ ਸੀਗਾ, ਬਹੁਤ ਕਿਸਾਨਾਂ ਨੂੰ ਪਵਾਇਆ ਸੀਗਾ, ਹੋਰ ਪਿੰਡਾਂ 'ਚ ਸਪਾਲ ਕੋੜਦ ਨੇ ਬਹੁਤ ਥਾਂ ਪਾਏ, ਸਾਰਿਆਂ ਦੇ ਸਾਨੂੰ ਵਧੀਆ ਫੋਨ ਆਉਂਦਾ, ਕਹਿੰਦੇ ਵੀ ਸਾਡੇ ਵੀ ਫੋਕ ਹੀ ਨਹੀਂ ਰਹੀ ਜੀਰੀ 'ਚ।
ਅੱਛਾ, ਜੀਰੀ 'ਚ ਵੀ ਪੈਂਦਾ ਤੇ ਕਣਕ 'ਚ ਵੀ, ਸਾਰੇ ਫਸਲਾਂ 'ਚ ਹੀ ਪੈਂਦਾ ਇਹ।
ਜਿਵੇਂ ਹੁਣ ਮਤਲਬ ਕਿਸੇ ਦੇ ਕਣਕ ਜ਼ਿਆਦਾ ਕੱਢ ਕੇ ਕੱਟੇ, ਮਤਲਬ ਇਹਦੇ ਵੀ ਜੀਰੀ ਤੇ ਮੰਦਾ ਸਮਾਂ ਰਿਹਾ, ਪਰ ਜਿਹਨੇ ਬਣਾ ਬਾਦੀ ਅੱਸੀ ਪਚਾਸੀ ਨੱਬੇ ਪਚਾਨਵੇਂ ਤੱਕ ਵੀ ਹੋਏ।
ਠੀਕ ਹੈ ਜੀ, ਠੀਕ ਹੈ।
ਵਧੀਆ ਹੋਇਆ, ਉਹ ਪੰਜਾਹ ਸੱਠ ਵਾਲੇ ਹੀ ਰਹੇ ਕਿਸੇ ਦੇ ਵੀ।
ਅੱਛਾ ਅੱਛਾ।
ਸੱਤਰ ਤੋਂ ਪਲੱਸ ਜਾਂ ਅੱਸੀ ਪਚਾਸੀ ਨੱਬੇ ਪਚਾਨਵੇਂ ਤੱਕ ਆਏ ਨੇ।
ਇੱਕ ਹੋਰ ਹੈ ਜੀ, ਜਦੋਂ ਇਹਦੀ ਪ੍ਰੋਡਕਟ ਦੀ ਵਰਤੋਂ ਕਰਨੀ ਆਪਾਂ ਨਾ, ਉਹ 'ਚ ਯੂਰੀਆ ਕਿੰਨਾ ਕੁ ਦੇਣਾ ਪੈਂਦਾ ਕਿ ਘਟਾ ਸਕਦੇ ਆਪਾਂ?
ਘਟਾਉਣਾ ਪੈਂਦਾ ਜੀ।
ਅੱਛਾ।
ਯੂਰੀਆ ਘਟਾਉਣਾ ਪੈਂਦਾ। ਜਿਵੇਂ ਆਪਾਂ ਮਤਲਬ ਕਿਸੇ ਨੇ ਸ਼ੌਂਕੀਆ ਕਰਨਾ ਹੈ ਆਪਦੇ ਵਾਸਤੇ ਕਿੱਲਾ ਦੋ ਕਿੱਲੇ ਜਾਂ ਸਾਰੇ 'ਚ ਵੀ ਕਰਨਾ, ਬਗੈਰ ਕਿਸੇ ਯੂਰੀਏ ਜਾਂ ਬਗੈਰ ਕਿਸੇ ਡਾਈਏ ਤੋਂ, ਇਹਨਾਂ ਦੇ ਵੱਧ ਵੱਧ ਪ੍ਰੋਡਕਟ ਦੀ ਵੱਧ ਵਰਤੋਂ ਕਰਕੇ ਕਿਸੇ ਵੀ ਕੈਮੀਕਲ ਪਾਏ ਤੋਂ ਜ਼ਹਿਰ ਮੁਕਤ ਖੇਤੀ ਕਰ
ਸਕਦੇ। ਜੇ ਆਪਾਂ ਯੂਰੀਆ ਤੇ ਡਾਈਆ ਨਾ ਪਾਈਏ, ਇਹਨੂੰ ਕਿੰਨੇ ਵਾਰੀ ਵਰਤਣਾ ਪਵੇਗਾ ਜੀ?
ਫਿਰ ਆਪਾਂ ਦੋ ਪੈਕਟ ਤਾਂ ਕਿੱਲੇ ਮਗਰ ਇਹ ਪਾਉਣੇ ਪੈਣਗੇ ਜੀ।
ਅੱਛਾ ਜੀ।
ਇਸ ਤਰ੍ਹਾਂ ਦੇ।
ਅੱਛਾ ਜੀ।
ਦੋ ਸਪਰੇਹਾਂ ਘੱਟੋ ਘੱਟ ਇਹਦੇ, ਇੱਕ ਮਤਲਬ ਆਪਣੇ ਹੋਰ ਆਉਂਦੀ ਹੈ ਮੈਜਿਕ ਗਰੋ, ਉਹ ਵੀ ਕਰਨੀ ਪਊ ਨਾਲ।
ਅੱਛਾ ਅੱਛਾ।
ਸਾਰੇ ਤੇ ਹੁੰਦੀ। ਹਾਂ।
ਠੀਕ ਹੈ ਜੀ।
ਫਿਰ ਮਤਲਬ ਬਗੈਰ ਬਗੈਰ ਇਸ ਸਪਰੇ ਤੋਂ
ਝਾੜ ਜਿੰਨਾ ਯੂਰੀਏ ਨਾਲ ਮਿਲਦਾ ਉਨੇ ਹੀ ਇਹਦੇ ਇਹ ਪਾਏ
ਵੱਧ ਮਿਲੂ ਜੀ ਪੂਰਾ। ਵਾਰੀ ਮੈਂ ਤੇ ਪਵਾਇਆ ਸੀਗਾ, ਉਹਦੀ ਉਣਹੱਤਰ ਮਣੇ ਦੀ ਹੋ ਗਈ ਸੀ, ਮਤਲਬ ਆਪਣੇ ਦੋ ਮਤਲਬ ਡੇਢ ਘੰਟੇ ਨਾਲ ਕਰਿਆ ਸੀ ਉਹਨੇ।
ਅੱਛਾ।
ਤੇ ਉਣਹੱਤਰ ਮਣੇ ਦੀ ਹੋਈ ਸੀ, ਉਹਦਾ ਪੰਤਾਲੀ ਸੌ ਦਾ ਖਰਚਾ ਤੇ ਗਿਆਰਾਂ ਹਜ਼ਾਰ ਦੀ ਫਸਲ ਵੱਧ ਗਈ, ਤੇ ਦੂਜੀ ਦਾ ਅਠਵੰਜਾ ਦੀ ਰਹਿ ਗਈ ਸੀ।
ਠੀਕ ਹੈ ਜੀ, ਠੀਕ ਹੈ।
ਨਹੀਂ ਵੱਧਦਾ ਕੈਮੀਕਲ ਅਠਵੰਜਾ ਦੀ ਸੀ, ਇਹਦੀ ਉਣਹੱਤਰ ਦੀ ਹੋ ਗਈ ਸੀ।
ਠੀਕ ਹੈ ਜੀ। ਜੇ ਕਿਸੇ ਵੀ ਕਿਸਾਨ ਭਰਾ ਨੇ ਪ੍ਰੋਡਕਟ ਖਰੀਦਣੇ ਹੋਣ ਤਾਂ ਤੁਸੀਂ ਪਿੰਡ ਬਾਦਰੇ, ਜ਼ਿਲ੍ਹਾ ਬਰਨਾਲਾ ਤੇ ਕਾਕਾ ਸਿੰਘ ਦਰਜੀ ਦੇ ਨਾਮ ਤੇ ਦੁਕਾਨ ਹੈਗੀ ਪਿੰਡ ਬਾਦਰੇ 'ਚ, ਤਾਂ ਆ ਕੇ ਲਿਜਾ ਸਕਦੇ ਹੋ। ਤੇ ਫੋਨ ਨੰਬਰ ਕਿੰਨਾ ਜੀ ਆਪਣਾ?
ਅਠਾਨਵੇਂ ਸੱਤ ਸੌ ਪੈਂਹਠ
ਅਠਾਨਵੇਂ ਸੱਤ ਸੌ ਪੈਂਹਠ ਸਤਾਹਠ ਪੰਜ ਸੌ ਸਤਾਰਾਂ ਨੰਬਰ ਹੈ।
ਸਤਾਹਠ ਪੰਜ ਸੌ ਸਤਾਰਾਂ
ਜੇ ਕਿਸੇ ਵੀ ਕਿਸਾਨ ਭਰਾ ਨੂੰ ਇਹ ਪ੍ਰੋਡਕਟਾਂ ਦੀ ਲੋੜ ਹੋਵੇ ਤਾਂ ਤੁਸੀਂ ਆ ਕੇ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਆ ਜੀ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।